ਹਾਂਜੀ ਮਾਤਾ ਜੀ, ਹਾਂਜੀ ਮਾਤਾ ਜੀ, ਹਾਂਜੀ ਮਾਤਾ ਜੀ, ਹਾਂਜੀ ਮਾਤਾ ਜੀ।
ਹਾਂ, ਜਦੋਂ ਪੈਸਾ ਖਾਣਾ ਸੀਗਾ,
ਹੈਂ? ਜਦੋਂ ਪੈਸੇ ਖਾਣੇ ਸੀਗੇ, ਇੰਨੀ ਤੂੰ ਕਮਾਈ ਖਾ ਗਿਆ ਇਹਨੇ। ਤੈਨੂੰ ਲੋਨ ਕਰਾ ਕਰਾ ਕੇ ਤੈਨੂੰ ਅਸੀਂ ਦੇ ਦੇ ਕੇ ਅਸੀਂ ਗਰੀਬ ਬੰਦੇ ਤੈਨੂੰ ਬਾਹਮਣ ਬਾਹਮਣਾਂ ਦਾ ਖਾਧਾ ਕਿਤੇ ਨਹੀਂ ਜਾਣਾਗਾ, ਘਬਰਾ ਨਾ।
ਕੋਈ ਨਹੀਂ, ਸਾਰਾ ਆਨਲਾਈਨ ਰਿਕਾਰਡ ਲਾਈਵ ਦਾਂਗੀ। 9 ਲੱਖ ਰੁਪਈਆ ਲਾਈਵ ਪਿਆ, ਆਨਲਾਈਨ ਰਿਕਾਰਡ ਹੈ ਮੇਰੇ ਕੋਲੇ, ਸਾਰੀ ਸਟੇਟਮੈਂਟ ਪਈ ਬੈਂਕ ਦੀ। ਸਾਹਿਬ, ਮੈਂ ਨਾ ਹੀ ਸਵੇਰੇ ਕੰਪਲੇਂਟ 10 ਵਜੇ ਦੀ ਕੰਪਲੇਂਟ ਪਾਈ ਮੋਗੇ ਔਰਬਿਟ ਦੀ ਪੈਲਸ ਦੀ। ਤਿੰਨ ਥਾਵਾਂ ਤੇ ਪੁਲਿਸ ਆਈ ਜੇ, ਤਿੰਨਾਂ ਥਾਵਾਂ ਤੇ ਕੁਛ ਨਹੀਂ ਕੀਤਾ। ਗੱਡੀਆਂ, ਬਰਾਤ, ਲਾਵਾਂ ਫੇਰੇ, ਸਭ ਕੁਛ ਪੁਲਿਸ ਦੇ ਕੋਲ ਖੜ ਕੇ ਹੋ ਗਿਆ। ਦੂਜਾ ਵਿਆਹ ਕਰਾਇਆ ਧੱਕੇ ਨਾਲ, ਸ਼ਰੇਆਮ ਮੁਲਾਜ਼ਮਾਂ ਦੇ ਗਲ ਵੀ ਪਏ ਨੇ, ਕੁਛ ਨਹੀਂ ਪੁਲਿਸ ਨੇ ਕੀਤਾ। ਪੁਲਿਸ ਚਲੀ ਗਈ ਹੈ, ਐਸਐਚਓ ਸਾਹਿਬ ਵੀ ਚਲੇ ਗਏ, ਕਿਸੇ ਨੇ ਕੋਈ ਸੁਣਵਾਈ ਨਹੀਂ। ਮੈਂ ਚੱਲੀ ਜੇ ਨਹਿਰਾਂ 'ਚ ਛਾਲ ਮਾਰਨ, 3 ਸਾਲ ਦਾ ਮੇਰਾ ਬੇਟਾ। ਮੇਰਾ ਸੁਸਾਈਡ ਦਾ ਰਿਕਾਰਡ ਕਰ ਲਓ। ਕੁੜੀ ਤੇ ਮੁੰਡਾ ਆਕਾਸ਼ ਮਹਿਤਾ ਜ਼ਿੰਮੇਵਾਰ ਨੇ ਮੇਰੇ ਸੁਸਾਈਡ ਕਰਨ ਦੇ। ਮੈਂ ਲਾਈਵ ਹੋ ਕੇ ਨਿਊਜ਼ ਦਿੰਨੀ ਪਈ ਆ। ਮੈਂ ਪੈਲਸ ਦੇ ਵਿੱਚ ਖੜੀ, ਮੁੰਡਾ ਕੁੜੀ ਉੱਤੇ ਲਕੋਏ ਹੋਏ ਨੇ ਔਰਬਿਟ ਪੈਲਸ ਵਾਲਿਆਂ ਨੇ। ਲਕੋਈ ਬੈਠੇ ਨੇ, ਮਾਂ ਪਿਓ ਵੀ ਲਕੋਈ ਬੈਠੇ ਮੁੰਡੇ ਦੇ ਤੇ ਮੁੰਡਾ ਕੁੜੀ ਵੀ। ਹੈਲੋ ਹੈਲੋ,
ਆਹ ਵੇਖੋ ਜੀ, ਸਾਹਮਣੇ ਆਏ ਇਹਨਾਂ ਨੂੰ ਕਰ
ਸਪੀਕਰ ਔਨ ਕਰ ਲੈ।
ਸਪੀਕਰ ਔਨ ਕਰ।
ਮੈਂ ਨਹੀਂ ਜਾਂਦੀ।
ਤੈਨੂੰ ਤਾਂ ਇੱਥੋਂ ਕਾਸ਼ ਨਿਕਲਣ ਨਹੀਂ ਦੇਣਾ ਅਸੀਂ, ਘਬਰਾ ਨਾ ਤੂੰ। ਹਾਏ ਮਿੱਟੀ ਤੈਨੂੰ ਤੇਰੇ ਗੰਦੇ ਦੇ ਬੱਚੇ ਦੇ।
ਸਾਹਿਬ, ਮੈਂ ਨਾ ਹੀ ਸਵੇਰੇ ਕੰਪਲੇਂਟ 10 ਵਜੇ ਦੀ ਕੰਪਲੇਂਟ ਪਾਈ ਮੋਗੇ ਔਰਬਿਟ ਦੀ ਪੈਲਸ ਦੀ। ਤਿੰਨ ਥਾਵਾਂ ਤੇ ਪੁਲਿਸ ਆਈ ਜੇ, ਤਿੰਨਾਂ ਥਾਵਾਂ ਤੇ ਕੁਛ ਨਹੀਂ ਕੀਤਾ। ਗੱਡੀਆਂ, ਬਰਾਤ, ਲਾਵਾਂ ਫੇਰੇ, ਸਭ ਕੁਛ ਪੁਲਿਸ ਦੇ ਕੋਲ ਖੜ ਕੇ ਹੋ ਗਿਆ। ਦੂਜਾ ਵਿਆਹ ਕਰਾਇਆ ਧੱਕੇ ਨਾਲ, ਸ਼ਰੇਆਮ ਮੁਲਾਜ਼ਮਾਂ ਦੇ ਗਲ ਵੀ ਪਏ ਨੇ, ਕੁਛ ਨਹੀਂ ਪੁਲਿਸ ਨੇ ਕੀਤਾ। ਪੁਲਿਸ ਚਲੀ ਗਈ ਹੈ, ਐਸਐਚਓ ਸਾਹਿਬ ਵੀ ਚਲੇ ਗਏ, ਕਿਸੇ ਨੇ ਕੋਈ ਸੁਣਵਾਈ ਨਹੀਂ। ਮੈਂ ਚੱਲੀ ਜੇ ਨਹਿਰਾਂ 'ਚ ਛਾਲ ਮਾਰਨ, 3 ਸਾਲ ਦਾ ਮੇਰਾ ਬੇਟਾ। ਮੇਰਾ ਸੁਸਾਈਡ ਦਾ ਰਿਕਾਰਡ ਕਰ ਲਓ। ਕੁੜੀ ਤੇ ਮੁੰਡਾ ਆਕਾਸ਼ ਮਹਿਤਾ ਜ਼ਿੰਮੇਵਾਰ ਨੇ ਮੇਰੇ ਸੁਸਾਈਡ ਕਰਨ ਦੇ। ਮੈਂ ਲਾਈਵ ਹੋ ਕੇ ਨਿਊਜ਼ ਦਿੰਨੀ ਪਈ ਆ। ਮੈਂ ਪੈਲਸ ਦੇ ਵਿੱਚ ਖੜੀ, ਮੁੰਡਾ ਕੁੜੀ ਉੱਤੇ ਲਕੋਏ ਹੋਏ ਨੇ ਔਰਬਿਟ ਪੈਲਸ ਵਾਲਿਆਂ ਨੇ, ਨਹੀਂ ਬਾਹਰ ਕੱਢਦੇ ਪਏ। ਮੈਂ 10 ਵਜੇ ਦੀ ਕਲਪਦੀ ਪਈ ਇੱਥੇ, ਮੈਂ ਨਹੀਂ ਬਾਹਰ ਕੱਢਦੇ ਪਏ। ਆਈ ਜੀ, ਆਈ ਜੀ, ਲਾਵਾਂ ਫੇਰੇ ਹੋ ਗਏ, ਸਾਰਾ ਕੁਝ ਹੋ ਗਿਆ, ਕੁਛ ਨਹੀਂ ਪੁਲਿਸ ਨੇ ਕੀਤਾ।
ਧੱਲੇ ਕੇ ਪਿੰਡ ਵਿੱਚ, ਧੱਲੇ ਧੱਲੇ
ਪੁਲਿਸ ਸਿਲੰਡਰ ਕਰ ਗਈ, ਚਲੀ ਗਈ। ਪੁਲਿਸ ਨੇ ਗੱਡੀਆਂ ਕਢਾਤੀਆਂ ਸਾਰੀਆਂ ਬਰਾਤ ਦੀਆਂ, 15-20 ਗੱਡੀਆਂ ਸੀ। ਕਹਿੰਦੇ ਨਿਕਲ ਜਾਓ, ਨਿਕਲ ਜਾਓ, ਜਾਓ ਜਾਓ, ਤੁਹਾਡਾ ਇੱਥੇ ਕੋਈ ਕੰਮ ਨਹੀਂ। ਨਿਕਲ ਗਏ, ਭੱਜ ਗਏ।
ਧੱਲੇ ਕੇ ਪਿੰਡ ਵਿੱਚ।
ਧੱਲੇ ਕੇ ਪਿੰਡ ਨਿਕਾਹ ਵਿਆਹ ਪੜਾਇਆ ਜੀ ਉਹਨਾਂ ਨੇ। ਨਹੀਂ ਹਟੇ ਮੈਡਮ, ਨਹੀਂ ਹਟੇ। ਸ਼ਰੇਆਮ ਮੁਲਾਜ਼ਮਾਂ ਦੇ ਸਾਹਮਣੇ ਸਾਰਾ ਕੁਝ ਅੱਜ ਹੋ ਗਿਆ, ਕੁਛ ਨਹੀਂ ਕੀਤਾ।
ਆ ਉੱਪਰ ਫਿਰਦੇ ਪੈਲਸ 'ਚ।
ਮੁੰਡਾ ਕੁੜੀ ਉੱਤੇ ਬੈਠੇ ਵਿਆਹ ਕਰਾ ਕੇ, ਦੂਜਾ ਵਿਆਹ ਕਰਾਇਆ, ਕੋਰਟ ਮੈਰਿਜ, ਰਜਿਸਟਰਡ ਮੇਰੀ ਮੈਰਿਜ, ਕੋਈ ਸੁਣਵਾਈ ਨਹੀਂ।
ਮੈਂ ਤੈਨੂੰ ਮਾਰਾਂਗੀ ਤੈਨੂੰ ਮਿੱਟੀ ਦੇ ਵਿੱਚ।
3 ਸਾਲ ਦਾ ਮੇਰਾ ਬੱਚਾ, ਕੋਈ ਸੁਣਵਾਈ ਨਹੀਂ। ਮੈਂ ਸਵੇਰ ਦੀ ਬੈਠੀ 10 ਵਜੇ ਦੀ ਇੱਥੇ। ਮੈਂ ਉੱਥੇ ਬੈਠੀ ਮੋਗੇ ਹੀ ਔਰਬਿਟ 'ਚ ਹੀ। ਮੁੰਡਾ ਉੱਪਰ ਬੈਠਾ ਕੁੜੀ ਲੈ ਕੇ, ਬਰਾਤ ਭਜਾਤੀ ਸਾਰੀ, ਲਾਵਾਂ ਫੇਰੇ ਹੋ ਗਏ। ਆ ਮੇਰੇ ਕੋਲ ਹੀ ਆਈ, ਨਾਲ ਹੀ ਨੇ ਮੇਰੇ।
ਮੈਂ ਹਾਂਜੀ ਹਾਂ, ਆਪਾਂ ਤਾਂ ਆਪਣਾ ਲਾਸਟ ਸਵਾਲ ਜੇ ਸੁਸਾਈਡ।
ਇੱਕ ਘੰਟਾ ਦੇਖਣਾ ਮੈਂ।
ਬਸ।
ਇੱਕ ਘੰਟਾ।
ਇੱਥੇ ਗੇਟ 'ਚ ਹੀ ਬੈਠੀ ਜੇ ਮੈਂ। ਉਹ ਕਹਿੰਦੀ ਕੋਈ ਨਹੀਂ ਉਹਨੂੰ।
ਤੁਸੀਂ ਆਪਦਾ ਪੱਖ ਦਿਓ ਜਿਹੜਾ ਦੇਣਾ। ਐਸਾ ਮੇਰਾ ਨਾਮ ਸੁਖਦੇਵ ਅਬਰੋਲ ਹੈ, ਫਿਰੋਜ਼ਪੁਰ ਸ਼ਹਿਰ ਤੋਂ ਹੈ ਜੀ। ਅਸੀਂ ਇੱਥੇ ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ, ਨਾ ਅਸੀਂ ਇਹਨੂੰ ਜਾਣਦੇ ਆ। ਮੇਰੀ ਮੈਰਿਜ ਐਨਵਰਸਰੀ ਹੈ, ਅਸੀਂ ਇੱਥੇ ਪਾਰਟੀ ਕੀਤੀ ਸੀ। ਮੇਰੀ ਮੈਰਿਜ ਐਨਵਰਸਰੀ, ਅਸੀਂ ਉਹ ਪਾਰਟੀ ਕਰ ਰਹੇ ਹਾਂ, ਸਾਡੀ ਪਾਰਟੀ ਨੂੰ ਖਰਾਬ ਕੀਤਾ ਜਾ ਰਿਹਾ ਬਿਨਾਂ ਗੱਲ ਤੋਂ, ਨਾ ਕੋਈ ਗੱਲ ਹੈ ਨਾ ਬਾਤ ਹੈ, ਕੋਈ ਚੱਕਰ ਨਹੀਂ ਹੈਗਾ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਬਾਤ।
ਤੁਹਾਨੂੰ ਪ੍ਰੂਫ ਹੈ ਇਹਦੀ ਮੈਰਿਜ ਐਨਵਰਸਰੀ ਦਾ? ਫਿਰ ਤੁਹਾਨੂੰ ਦੱਸਾਂਗੇ।
4 ਦਸੰਬਰ।
ਕੋਈ ਚੱਕਰ ਨਹੀਂ, ਦੇਖ ਲਓ ਤੁਸੀਂ।
ਇੱਕ ਚੁੱਪ ਕਰ, ਚੁੱਪ। 4 ਦਸੰਬਰ 2005 ਦੀ ਮੇਰੀ ਮੈਰਿਜ ਹੈ। ਅੱਜ 4 ਦਸੰਬਰ ਹੈ ਤੇ ਅਸੀਂ ਆਪਦੀ ਪਾਰਟੀ ਕਰਨ ਆਏ ਸੀਗੇ, ਮੇਰੀ ਮੈਰਿਜ ਐਨਵਰਸਰੀ। ਸਾਨੂੰ ਬਿਲਕੁਲ ਬਿਨਾਂ ਗੱਲ ਤੋਂ।
ਆ ਮੇਰਾ ਬ੍ਰਦਰ ਹੈ ਜੀ, ਆ ਜੋਨੀ ਸੁਖਦੇਵ ਅਬਰੋਲ। ਇਹ ਇਹਦੀ ਮੈਰਿਜ ਐਨਵਰਸਰੀ, ਅਸੀਂ ਫੰਕਸ਼ਨ ਕਰਨ ਆਏ ਸੀਗੇ। ਇਹ ਜਨਾਨੀ ਜਿੱਥੇ ਅਸੀਂ ਫੰਕਸ਼ਨ ਕਰ ਲਈਏ, ਇਹ ਲੁੱਟਦੀ ਪੈਸੇ। ਇਹ ਪਤਾ ਨਹੀਂ ਕੌਣ ਹੈ ਜੀ। ਇਹ ਗੁਰੂ ਸਾਹਿਬ ਤੋਂ ਆਈ ਹੋਈ, ਫਿਰੋਜ਼ਪੁਰ ਸ਼ਹਿਰ 'ਚ ਰਹਿੰਦੀ ਹੈ। 4 ਕੇ 5 ਨੇ ਵਿਆਹ ਜਾਲੀ ਕਰਾਏ ਹੋਏ ਆ। ਇਦਾਂ ਹੀ ਕਰਦੀ ਹੈ, ਕਿਸੇ ਨੂੰ ਝਾਂਸਾ ਦਿੰਦੀ ਹੈ, ਛੋਟੇ ਛੋਟੇ ਮੁੰਡਿਆਂ ਨੂੰ ਫਸਾਉਂਦੀ ਹੈ ਤੇ ਬਾਅਦ ਚ ਉਹਨਾਂ ਨੂੰ ਕਹਿੰਦੀ ਵੀ ਮੈਂ ਤੇਰੇ ਨਾਲ ਵਿਆਹ ਹੋ ਗਿਆ, ਵਿਆਹ ਹੋ ਗਿਆ। ਏਦਾਂ ਕਰਕੇ ਪੈਸੇ ਲੁੱਟਦੀ ਹੈ। ਇਹ ਹੁਣ ਸਾਨੂੰ ਵੀ ਕੀ ਕਹਿੰਦੀ ਹੈ, 10 ਲੱਖ ਰੁਪਈਆ ਦਿਓ। ਸਾਨੂੰ ਕਹਿੰਦੀ 10 ਲੱਖ ਰੁਪਈਆ ਦਿਓ, ਨਹੀਂ ਤਾਂ ਤੁਹਾਡੇ ਹਰੇਕ ਫੰਕਸ਼ਨ 'ਚ ਆਵਾਂਗੀ ਮੈਂ। ਦੱਸੋ ਭਾਜੀ, ਸਭ ਕੁਝ ਜਾਲੀ ਬਣਾਇਆ, ਸਭ ਕੁਝ। ਅੱਜ ਕੱਲ AI ਦਾ ਜ਼ਮਾਨਾ ਹੈ, ਜੋ ਕੁਝ ਮਰਜ਼ੀ ਤੁਸੀਂ ਬਣਾ ਸਕਦੇ ਹੋ।
ਫੋਟੋਆਂ ਤਾਂ ਨਹੀਂ ਜਾਲੀ ਬਣ ਸਕਦੀਆਂ?
ਭਾਜੀ, ਕਿਹੜੀ ਫੋਟੋ, ਕਿਹੜੀ ਫੋਟੋ ਤੁਸੀਂ ਜਾਲੀ ਬਣਵਾਣੀ ਹੈ? ਭਾਜੀ, ਸਭ ਕੁਝ ਜਾਲੀ ਬਣਿਆ ਹੋਇਆ।
ਬਣ ਜਾਏਗਾ।
ਹਾਂ, ਅੱਜ ਕੱਲ ਤੁਸੀਂ ਤਾਂ ਮੀਡੀਆ 'ਚ ਰਹਿੰਦੇ ਹੋ, ਤੁਸੀਂ ਮੀਡੀਆ 'ਚ ਰਹਿੰਦੇ ਹੋ, ਤੁਹਾਨੂੰ ਸਾਰਾ ਕੁਝ ਪਤਾ ਹੋਣਾ ਚਾਹੀਦਾ। ਹਾਂਜੀ, ਇੱਥੇ ਕੋਈ ਵਿਆਹ ਨਹੀਂ ਹੋ ਰਿਹਾ।
ਕੋਈ ਮੈਰਿਜ ਨਹੀਂ।
ਆ ਮੇਰੇ ਭਰਾ ਦੀ ਮੈਰਿਜ ਐਨਵਰਸਰੀ ਹੈ 4 ਦਸੰਬਰ ਦੀ। ਇਹ ਜਨਾਨੀ ਦਾ ਕੰਮ ਹੀ ਇਹ ਹੈ ਜੀ।
ਬੜੀ ਬੜੀ ਮਿਹਰਬਾਨੀ।
ਇਹ ਲੋਕਾਂ ਕੋਲੋਂ ਪੈਸੇ ਲੁੱਟਦੀ ਏ। ਸਾਰੇ ਸ਼ਹਿਰ 'ਚ ਪੁੱਛ ਸਕਦੇ ਤੁਸੀਂ। ਇਹਦਾ ਪਾਰਲਰ ਸੀਗਾ, ਇਹ ਪਾਰਲਰ ਤੇ ਬਸ ਜਿਹੜਾ ਮੁੰਡਾ ਆ ਜਾਂਦਾ ਉਹਨੂੰ ਫਸਾ ਲੈਂਦੀ ਏ। ਇਹ ਵੱਡੇ ਵੱਡੇ ਬੰਦਿਆਂ ਨਾਲ ਐਵੇਂ ਕਰ ਚੁੱਕੀ ਹੈ ਜੀ, ਸਾਰਾ ਸ਼ਹਿਰ ਜਾਣਦਾ ਹੈ।
ਮੇਰਾ ਨਾਮ ਪ੍ਰਵੀਨ ਸ਼ਰਮਾ ਹੈ ਜੀ।
ਕਿੱਥੋਂ ਰਹਿਣ ਵਾਲੇ ਹੋ?
ਅਸੀਂ ਗੁਰੂ ਸਾਹਿਬ ਦੇ ਰਹਿਣ ਵਾਲੇ ਹਾਂ।
ਬੇਟੀ ਨਾਲ ਜਿਹੜਾ
ਬੇਟੀ ਫਿਰੋਜ਼ਪੁਰ ਦੀ ਹੈ ਤੇ ਮੈਂ ਗੁਰੂ ਸਾਹਿਬ ਦੀ ਹਾਂ।
ਬੇਟੀ ਨਾਲ ਜਿਹੜਾ ਜੇ ਤੁਸੀਂ ਕਹਿੰਦੇ ਵਿਆਹ 6 ਸਾਲ ਪਹਿਲਾਂ ਹੋਇਆ ਸੀ, ਤੁਹਾਡੇ ਰਜਾਮੰਦੀ ਨਾਲ ਹੋਇਆ ਸੀ?
ਨਹੀਂ ਜੀ, ਇਹਨਾਂ ਨੇ ਲਵ ਮੈਰਿਜ ਕਰਾਈ ਸੀ, ਆਪੇ ਹੀ ਕਰਾਇਆ ਸੀ ਵਿਆਹ ਇਹਨਾਂ ਨੇ, ਕੋਰਟ ਮੈਰਿਜ ਕਰਾਈ ਸੀਗੀ।
ਕਿੰਨਾ ਚਿਰ ਹੋ ਗਿਆ?
6 ਸਾਲ ਹੋ ਗਏ ਜੀ।
ਰਾਜੀ ਸੀਗੇ ਤੁਸੀਂ ਵਿਆਹ ਨੂੰ ਉਸ ਟਾਈਮ?
ਨਹੀਂ, ਉਦੋਂ ਤਾਂ ਰਾਜੀ ਤਾਂ ਨਹੀਂ, ਪਹਿਲਾਂ ਨਹੀਂ ਸੀ, ਫਿਰ ਬਾਅਦ ਚ ਅਸੀਂ ਰਾਜੀ ਹੋ ਗਏ। ਅਸੀਂ ਕਿਹਾ ਚਲ ਜਿਹੜਾ ਹੋਣਾ ਸੀ ਉਹ ਤਾਂ ਹੋ ਗਿਆ ਕੰਮ ਹੁਣ, ਠੀਕ ਹੈ ਨਾ ਜੀ। ਫਿਰ ਬੱਚਾ ਵੀ ਹੋ ਗਿਆ, ਬੜਾ ਸੋਚਣਾ ਪੈਂਦਾ ਮਾਂ ਬਾਪ ਨੂੰ, ਪਾਪਾ ਇਹਦੇ ਹੈ ਨਹੀਂਗੇ।
ਤੇ ਇੱਕ ਬ੍ਰਦਰ ਹੈ ਥੋੜਾ ਜਿਹਾ, ਉਹ ਇਸ ਤਰ੍ਹਾਂ ਹੀ ਹੈ ਜੀ, ਜਿਹੜਾ ਨਸ਼ਿਆਂ ਨੇ ਮਾਰ ਲਿਆ ਜਿਹੜਾ ਅੱਜ ਕੱਲ, ਬਸ ਇਹ ਫਾਇਦਾ ਉਠਾ ਕੇ ਸਾਡਾ ਇਹੋ ਹੀ ਜੀ, ਵੀ ਇਹਨਾਂ ਦੇ
ਲੱਗਦਾ ਨਹੀਂ ਕਿ ਅੱਜ
ਤੇ ਤੁਹਾਡੀ ਬੇਟੀ ਨੇ ਤੁਹਾਨੂੰ ਦੱਸਿਆ ਨਹੀਂ ਕਿ ਵੀ ਇਸ ਤਰ੍ਹਾਂ ਦੇ ਕਰਕੇ ਵੀ ਇਹਨਾਂ ਦੀ ਕੋਈ ਗੱਲਬਾਤ ਹੈ ਕਿਸੇ ਹੋਰ ਕੁੜੀ ਨਾਲ?
ਮਗਰ ਕੋਈ ਨਹੀਂ ਹੈਗਾ ਵੀ ਇਹਨਾਂ ਦੇ। ਨਹੀਂ ਬਸ।
6-7 ਦਿਨ ਪਹਿਲਾਂ ਦਾ
ਹਾਂ, ਮੈਨੂੰ ਉਂਝ ਮੈਂ ਕਿਹਾ ਨਹੀਂ ਤੈਨੂੰ ਵਹਿਮ ਐ ਐਵੇਂ ਵੀ ਚੱਲ ਹੋ ਹੀ ਜਾਂਦਾ ਕਿਸੇ ਵੇਲੇ। ਮੈਂ ਇਹਨੂੰ ਇਹ ਕਿਹਾ, ਮੈਂ ਕਿਹਾ ਤੂੰ ਐਵੇਂ ਨਾ ਕਾਹਲੀ ਨਾ ਪੈ, ਜਿੰਨੀ ਦੇਰ ਆਪਾਂ ਨੂੰ ਕੋਈ ਸਾਰੀ ਖਬਰ ਨਹੀਂ ਮਿਲਦੀ ਸੱਚੀ, ਕੋਈ ਆਪਾਂ ਕੋਈ ਸਟੈਪ ਨਹੀਂ ਚੱਕਣਾਗਾ। ਅਕਸਰ ਜ਼ਿੰਦਗੀ ਦਾ ਤੇਰਾ ਸਾਧਨ ਹੈ ਤੇਰਾ ਇਹ, ਹੈ ਨਾ, ਵੀ ਅਸੀਂ ਵੀ ਗਰੀਬ ਬੰਦੇ, ਅਸੀਂ ਕਿੱਥੋਂ ਤੈਨੂੰ ਰੱਖ ਸਕਦੇ ਹਾਂ, ਤੈਨੂੰ ਕਿੱਥੋਂ ਅਸੀਂ ਪਾਲ ਸਕਦੇ ਹਾਂ, ਵੀ ਤੂੰ ਰਹਿ ਜੇ ਇੱਕ ਵਾਰੀ ਤੂੰ ਫਿਰ
ਲੱਗਦਾ ਨਹੀਂ ਕਿ ਜਿਹੜੀ ਧੀ ਆ ਨਾ ਘਰ ਦੀ ਨਹੀਂ ਨਾ ਘਾਟ ਦੀ ਰਹੀ ਅੱਜ ਇੱਥੇ
ਨਾ। ਬਸ ਜੀ, ਮੈਂ ਤਾਂ ਇਹ ਕਵਾਂਗੀ ਜੀ, ਲੋਕਾਂ ਦੀ ਹਿੰਮਤ ਵਧੀ ਵੀ ਗਰੀਬਾਂ ਨੂੰ ਤੰਗ ਕਰਨ ਦੀ, ਇੱਕਾ ਮਾਰ ਲਿਆ ਨਸ਼ਿਆਂ ਨੇ। ਜਦੋਂ ਕੋਈ ਵੇਖ ਲੈਂਦਾ ਵੀ ਪਿੱਛੇ ਕੋਈ ਨਹੀਂ ਦਿੰਦਾ ਹੈਗਾ, ਉਹਨਾਂ ਦੀਆਂ ਧੀਆਂ ਫੜ ਤੁਰਦੇ ਨੇ। ਹੈਂ, ਜੇ ਤੂੰ ਗਲਤੀ ਕੀਤੀ ਹੈ ਤੂੰ ਆਵਦੀ ਨਿਭ ਨਾ, ਕੋਈ ਬੱਚੇ ਵਾਸਤੇ ਦੁੱਧ ਦੇ ਪੈਸੇ ਨਾ, ਕੋਈ ਗੱਲ ਨਾ ਬਾਤ, ਕੁਛ ਨਹੀਂ ਦਿੰਦਾ ਲੈਂਦਾ।
ਕੀ ਰਹਿੰਦੇ ਮੀਆਂ ਬੀਬੀ ਅੱਡ ਅੱਡ ਰਹਿੰਦੇ?
ਮੈਂ ਤਾਂ ਫਿਰ ਘਰੇ ਰਹਿੰਦੀ ਹਾਂ ਜੀ ਆਪਦੇ।
ਨਹੀਂ, ਮੀਆਂ ਬੀਬੀ ਅੱਡ ਰਹਿੰਦੇ ਤੁਸੀਂ?
ਇਹ ਨਹੀਂ, ਕੋਲ ਹੀ ਰਹਿੰਦਾ, ਆਂਦਾ ਜਾਂਦਾ ਹੈ ਸਾਰਾ ਕੁਛ। ਮੈਨੂੰ ਕਹਿੰਦਾ ਹੁੰਦਾ ਸੀ, ਕਹਿੰਦਾ ਕੋਈ ਨਹੀਂ ਮਾਤਾ, ਮੈਂ ਤਾਂ ਵਧੀਆ ਦਿਨ ਫੇਰ ਦਿਆਂਗਾ।
8 ਲੱਖ ਰੁਪਈਆ ਦਿੱਤਾ ਮੈਂ ਇਹਨੂੰ ਕੰਮ ਕਰਨ ਵਾਸਤੇ, ਵਿਆਜਾਂ ਤੇ ਚੱਕ ਚੱਕ ਕੇ।
ਹਾਂ, ਅਸੀਂ ਲੋਨ ਕਰਾ ਕਰਾ ਕੇ ਅਸੀਂ ਆਪਦੇ ਹਜੇ ਬੈਂਕ ਗਵਾਹ ਨੇ ਜੀ, ਲੋਨ ਕਰਾ ਕਰਾ ਕੇ ਅਸੀਂ ਪੈਸਾ ਦਿੱਤਾ ਇੰਨਾ।
ਕਹਿੰਦਾ ਮੈਂ ਕਮਾ ਕੇ
ਕਾਹਦਾ ਪੈਸਾ ਦਿੱਤਾ ਮਾਤਾ ਜੀ?
ਅਸੀਂ ਪੈਸੇ ਤਾਂ ਦਿੱਤੇ ਵੀ ਚੱਲ ਤੂੰ ਕੰਮ ਕਰ ਲਾ ਆਪਦਾ, ਜੇ ਤੇਰਾ ਪਾਪਾ ਤੈਨੂੰ ਕੁਛ ਨਹੀਂ ਦਿੰਦਾ ਲੈਂਦਾ ਜਾਂ ਬੱਚਾ ਇਹ ਖਰਚਾ ਪਾਣੀ ਹੁੰਦਾ ਹੀ ਹੈ, ਮਾਂ ਬਾਪ ਹਰ ਕੋਈ। ਇੱਕ ਮੇਰੀ ਕੁੜੀ ਹੈ ਜੀ, ਇਹੋ ਮੈਨੂੰ ਕੀ ਦਿੰਦਾ ਸੀਗਾ।
ਹੁਣ ਪੁਲਿਸ ਆਈ ਹੈ, ਲੱਗਦਾ ਇਨਸਾਫ ਮਿਲੂਗਾ ਤੁਹਾਨੂੰ?
ਵੇਖੋ ਜੀ, ਇਹ ਤਾਂ ਹੁਣ ਅਫਸਰਾਂ ਨੂੰ ਪਤਾ ਹੈ, ਜੋ ਕਰਨਾ ਉਹਨਾਂ ਨੇ ਕਰਨਾ ਹੈ। ਹੁਣ ਆਪਾਂ ਤਾਂ ਕੁਛ ਨਹੀਂ, ਆਪਾਂ ਜਿੰਨੀ ਵਾਹ ਲੱਗੀ ਲਾ ਦਿੱਤੀ ਆਪਾਂ ਤਾਂ, ਹਨਾ ਜੀ। ਹੋਣਾ ਜੋ ਨਾ ਹੋਣਾ ਤਾਂ ਉਹਨਾਂ ਨੂੰ ਪਤਾ ਹੈ।
ਕੀ ਨਾਮ ਤੁਹਾਡਾ? ਕੀ ਨਾਮ ਹੈ ਜੀ ਤੁਹਾਡਾ?
ਫੋਟੋ ਕਰਾ ਲਈ।
ਮਾਰੇ ਖੜਨਾ ਪੈਣਾ ਹੀ ਆ, ਲੱਗਦਾ ਨਹੀਂ ਕਿ
ਨਾਮ ਕੀ ਹੈ ਤੁਹਾਡਾ ਜੀ? ਤੁਹਾਡੀ ਲੜਕੀ ਦਾ ਵਿਆਹ ਸੀਗਾ, ਹੁਣ ਤੁਸੀਂ ਮੂੰਹ ਕਿਉਂ ਲੁਕੋ ਰਹੇ ਹੋ? ਕੀ ਗੱਲ ਹੋ ਗਈ?
ਆ ਜਿਹਦੇ ਨਾਲ ਪਹਿਲਾਂ ਮੈਰਿਜ ਆ, ਉਹ ਨਾਲ ਆਏ ਹੋਏ ਆ ਜੀ।
ਸਾਨੂੰ ਜਦੋਂ ਕਿਸੇ ਮੈਟਰ ਦਾ ਪਤਾ ਹੀ ਨਹੀਂ,
ਹਾਂਜੀ,
ਆ
ਸਾਨੂੰ ਕਿਸੇ ਮੈਟਰ ਦਾ ਪਤਾ ਹੀ ਨਹੀਂ ਹੈ।
ਅਸੀਂ ਇਹਨਾਂ ਦੇ ਘਰੇ ਵੀ ਗਏ ਆ ਜੀ,
ਤੁਹਾਡੇ ਗੁਆਂਢੀ ਨੇ ਜੀ, ਪਤਾ ਨਹੀਂ ਤੁਹਾਨੂੰ?
ਤੁਹਾਨੂੰ ਇਹ ਜਾਣਦੇ, ਤੁਹਾਨੂੰ ਜਾਣਦੇ?
ਹਾਂਜੀ, ਘਰੇ ਗਈ ਹੈ ਕੁੜੀ ਜੀ।
ਤੁਹਾਨੂੰ ਜਾਣਦੇ ਆ ਜੀ? ਤੁਹਾਨੂੰ ਜਾਣਦੇ
ਹਾਂਜੀ,
ਜਾਣਦੇ ਆ ਜੀ, ਬੀਨਾ ਰਾਣੀ ਨਾਮ ਹੈ, ਜਾਣਦੇ।
ਇੱਕੋ ਮਹੱਲੇ ਦੇ ਤੁਸੀਂ?
ਹਾਂ, ਇੱਕੋ ਮਹੱਲੇ ਦੇ ਦੇਸ ਮਾਈ ਕਾਲਜ ਦੇ ਕੋਲ ਇਹ ਰਹਿੰਦੇ ਨੇ, ਮੁਲਤਾਨੀ
ਇੱਕੋ ਸ਼ਹਿਰ ਦੇ ਕੋਲ ਹੀ
ਜੇ
ਗੇਟ ਮੈਂ।
ਚੁੱਪ ਤੁਸੀਂ ਗੱਲ।
ਮਾਤਾ ਜੀ, ਜੇ ਤੁਹਾਨੂੰ ਕੋਈ ਡਰ ਨਹੀਂਗਾ, ਫਿਰ ਮੂੰਹ ਕਿਉਂ ਲੁਕੋ ਰਹੇ ਹੋ?
ਫਿਰ ਮੂੰਹ ਕਿਉਂ ਲੁਕੋ ਰਹੇ ਜੇ ਤੁਸੀਂ ਗਲਤ ਕੀਤਾ ਹੀ ਨਹੀਂ?
ਮੈਨੂੰ ਕੋਈ ਡਰ ਨਹੀਂ ਹੈ।
ਫਿਰ ਤੁਹਾਡੀ ਬੇਟੀ ਕਿੱਥੇ ਆ?
ਨਹੀਂ ਪੁੱਤ, ਸੱਚ ਕੋਈ
ਗੱਲਬਾਤ ਆ
ਹਾਂਜੀ, ਇਹ 112 ਤੇ ਕੰਪਲੇਂਟ ਆਈ ਸੀਗੀ, ਕੋਈ ਲੜਕੀ ਆ ਸੁਮੀਤਾ ਸ਼ਰਮਾ, ਤੇ ਉਹਦਾ ਉਹ ਕਹਿੰਦੀ ਵੀ ਮੇਰਾ ਆਲਰੇਡੀ ਪਹਿਲਾਂ ਵਿਆਹ ਹੋ ਚੁੱਕਿਆ ਹੈ। ਇਹ ਵੀ ਫਿਰੋਜ਼ਪੁਰ ਤੋਂ ਆ ਤੇ ਜਿਹੜਾ ਜਿਹਦੇ ਨਾਲ ਮੈਰਿਜ ਹੋਈ ਆ ਉਹ ਵੀ ਫਿਰੋਜ਼ਪੁਰ ਤੋਂ ਆ। ਤੇ ਇੱਥੇ ਇਹਨੇ ਕੰਪਲੇਂਟ ਕੀਤੀ ਸੀ ਵੀ ਉਹ ਲੜਕਾ ਦੁਬਾਰਾ ਇੱਕ ਹੋਰ ਫਿਰੋਜ਼ਪੁਰ ਦੀ ਲੜਕੀ ਆ ਉਹਦੇ ਨਾਲ ਵਿਆਹ ਕਰਾ ਰਿਹਾ। ਉਹਦੇ ਸੰਬੰਧੀ ਇੱਥੇ 112 ਦੀ ਸੰਬੰਧ ਦੇ ਵਿੱਚ 112 ਦੀ ਟੀਮ ਆਈ ਸੀ ਕੰਪਲੇਂਟ ਤੇ। ਉਸ ਤੋਂ ਬਾਅਦ ਮੈਂ ਵੀ ਇੱਥੇ ਪਹੁੰਚਿਆ।
ਲੁਕੋ ਲਓ ਜਿੱਥੇ।
ਅਸੀਂ ਸਾਰੇ ਕਮਰੇ ਵਗੈਰਾ ਚੈੱਕ ਕੀਤੇ ਆ। ਇੱਥੇ ਰਿਸ਼ਤੇਦਾਰ ਸੀਗੇ, ਉਸ ਤੋਂ ਪਹਿਲਾਂ ਨਾ ਤਾਂ ਕੋਈ ਲੜਕੀ ਸੀਗੀ ਮੈਰਿਜ ਵਾਲੀ ਤੇ ਨਾ ਹੀ ਲੜਕਾ ਸੀਗਾ।
ਲੜਕੀ ਦੀ ਮਾਂ ਹੈਗੀ ਸੀ ਜੀ, ਲੜਕੀ ਦੀ ਮਾਂ ਹੈਗੀ ਸੀ।
ਇੱਕ ਸਰ ਲੜਕੇ ਦੀ ਵੀਡੀਓ ਆ ਆਨੰਦ ਕਾਰਜ ਕਰਦੇ ਆ ਦੀ।
ਆਨੰਦ ਕਾਰਜ ਕਰਦੇ ਦੀ ਵੀ ਪਿੰਡ ਧੱਲੇ ਕੇ ਪਿੰਡ ਦੀ ਵੀਡੀਓ ਆਈ ਹੈ।
ਹਾਂ ਹਾਂਜੀ, ਲੜਕੀ ਦੀ ਮਾਂ ਹੈਗੀ ਸੀ ਮੇਰੀ
ਉਹ
ਹਾਂ ਮਾਤਾ, ਚੁੱਪ ਕਰ ਜਾਓ।
ਗੱਲ।
ਵੀਡੀਓ ਅਸੀਂ ਸਾਡੇ ਕੋਲੇ ਫਿਲਹਾਲ ਦੇਖੀ ਨਹੀਂ ਕਿ ਮੈਂ ਦੇਖ ਲੈਂਦੇ ਆ, ਜੋ ਵੀ ਉਹਦੇ ਸੰਬੰਧੀ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ। ਜੇਕਰ ਜਿਹੜੇ ਕੋਈ ਵੀ ਪਾਰਟੀ ਕੰਪਲੇਂਟ ਦਿੰਦੀ ਆ, ਜਿੱਥੇ ਵੀ ਕੰਪਲੇਂਟ ਦਿੰਦੀ ਆ, ਉਸ ਸੰਬੰਧੀ ਉਹਦੀ ਕਾਰਵਾਈ ਕੀਤੀ
ਸਰ, ਵੈਰੀਫਾਈ ਕੀਤਾ ਕਿ ਲੜਕੀ ਦਾ ਪਹਿਲਾਂ ਵਿਆਹ ਹੋਇਆ ਸੀਗਾ? ਕੋਈ ਕਾਗਜ਼ ਦਿਖਾਏ ਇਹਨਾਂ ਨੇ?
ਇਸ ਸੰਬੰਧੀ ਤਾਂ ਜਾਂ ਤਾਂ ਸਾਡੇ ਕੋਲੇ ਕੋਈ ਕੰਪਲੇਂਟ ਨਹੀਂ ਆਏਗੀ, ਕੰਪਲੇਂਟ ਦੇਖ ਕੇ ਅਸੀਂ ਦੇਖ ਲੈਂਦੇ ਆ, ਜੋ ਕਿ ਇਹ ਕਿ ਇਹਨਾਂ ਦੀ ਜਿੱਥੇ ਵੀ ਬਣਦੀ ਆ ਕੰਪਲੇਂਟ, ਉੱਥੇ ਕਾਰਵਾਈ ਕਰੋ ਦਿੱਤੀ ਜਾਵੇ।
ਸਰ, ਸਵੇਰ ਦੇ ਤਾਂ ਰੌਲਾ ਪਾਈ ਜਾਂਦੇ, ਕੰਪਲੇਂਟ ਪੁਲਿਸ ਨੂੰ ਦਿੱਤਾ ਹੈ, ਫੋਨ ਵੀ ਲਾਏ ਆ, ਪੁਲਿਸ ਵੀ ਆਈ ਆ।
ਨਹੀਂ, ਕੋਈ ਲਿਖਤੀ ਕੰਪਲੇਂਟ ਨਹੀਂ ਸਾਡੇ ਕੋਲੇ ਆਈ, ਜਾਂ ਜਿੱਥੇ ਇਹਨਾਂ ਦੀ ਪਹਿਲਾਂ ਮੈਰਿਜ ਹੋਈ ਹੈ ਉਹਦੇ ਸੰਬੰਧੀ ਇਹਦੀ ਵੈਰੀਫਾਈ ਕੀਤਾ ਜਾਊਗਾ, ਵੈਰੀਫਾਈ ਕਰਕੇ।
ਜੇ ਕੰਪਲੇਨ ਨਹੀਂ ਆਈ ਤੇ ਤੁਸੀਂ ਐਵੇਂ ਆ ਗਏ ਜੀ ਅਸੀਂ।